ਸਸੀ ਗੱਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਗਿੱਲ ਪ੍ਰੀਤ ਅੱਜ ਆਪਣਾ ਵੀਰ ਅਮਰਤਪਾਲ ਆਇਆ ਆਪਣੇ ਕੋਲੇ ਤੇ ਵੀਰ ਦਾ ਹੈਗਾ ਰਿਕਵਰੀ ਬਰਥਡੇ ਤੇ ਪਹਿਲਾ ਟਾਈਮ ਸਾਡੇ ਕੋਲ ਹੈ ਨਹੀਂ ਸੀ ਉਦੋਂ ਤੇ ਕੇਕ ਕੱਟਿਆ ਨਹੀਂ ਗਿਆ ਤੇ ਅੱਜ ਇਹਦਾ ਵੀਰ ਦਾ ਕੇਕ ਵੀ ਕਟਾਂਗੇ ਤੇ ਦੋ ਸ਼ਬਦ ਇਹ ਤੋਂ ਵੀ ਸੁਣਾਗੇ ਰਿਕਵਰੀ ਬਾਰੇ ਹਾਂਜੀ ਮੈਂ 9 ਮਹੀਨੇ ਬਈ ਨਸ਼ਾ ਕਰਿਆ ਗਿਆ ਚਿੱਟਾ ਮੈਂ ਸੀਗਾ ਲਾਉਂਦਾ ਇੰਜੈਕਸ਼ਨ ਲਾਉਂਦਾ ਸੀਗਾ 9 ਮਹੀਨੇ ਦੇ ਵਿੱਚ ਮੈਂ ਮਤਲਬ ਆਪ ਦੇ ਘਰ ਦੀ ਇੰਨੀ ਬਰਬਾਦੀ ਕਰਦੀ ਵੀ ਮੈਂ ਰੋਡ ਤੇ ਲਿਆਤੇ ਆਪ ਦੇ ਘਰ ਦੇ ਤੇ ਉਦੋਂ ਬਾਅਦ ਮੇਰਾ ਇੱਕ ਭਾਈ ਆ ਕੇ ਨਾ ਪਹਿਲਾਂ ਤੋਂ ਲਿੰਕ ਸੀ ਇੱਕ ਮੇਰਾ ਸੀਐਮ ਮੁੰਡਾ ਮਿੱਤਰ ਜੀਵਨ ਭੁੱਲਰ ਇਹ ਆਏ ਮੈਨੂੰ ਲੈ ਕੇ ਆਏ ਮੈਂ ਇੱਥੇ ਟਰੀਟਮੈਂਟ ਲੈਂਤਾ ਅੱਜ ਮੈਂ ਨਸ਼ੇ ਤੋਂ 14 ਮਹੀਨੇ ਹੋ ਗਏ ਦੂਰ ਆ ਤੇ ਮੈਂ ਬਹੁਤ ਵਧੀਆ ਜ਼ਿੰਦਗੀ ਜਿਉ ਰਿਹਾ ਹਾਂ ਗਾ ਨਸ਼ੇ 'ਚ ਜਿੱਥੇ ਮੈਂ ਹਰ ਰੋਜ਼ ਤੜਫਦਾ ਸੀਗਾ ਕਦੇ ਘਰ ਦੇ ਨਾਲ ਲੜਨਾ ਕਦੇ ਮੈਂ ਬਾਹਰ ਕਿਸੇ ਤੋਂ ਪੈਸੇ ਮੰਗਣੇ ਅੱਜ ਮੈਂ ਕਿਸੇ ਚੀਜ਼ ਦਾ ਮੁਤਾਜਰ ਨਹੀਂ ਆਪ ਦਾ ਵਧੀਆ ਜ਼ਿੰਦਗੀ ਜਿਉ ਰਿਹਾ ਹਾਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਨਸ਼ਾ ਛੱਡ ਕੇ ਇੱਕ ਵਾਰੀ ਦੇਖੋ ਜਿਹੜੇ ਆ ਸੁਆਦ ਆ ਉਹ ਨਸ਼ੇ ਚ ਸੁਆਦ ਨਹੀਂ ਓਕੇ ਓਕੇ ਚਲੋ ਬੜੀ ਖੁਸ਼ੀ ਵਾਲੀ ਗੱਲ ਆ ਯਾਰ ਹਨਾ ਕਿ ਭਰਾ ਆਪਣੋਂ ਕਾਫੀ ਪੁਰਾਣਾ ਜਾਣਦਾ ਸੀ ਪਰ ਜਦੋਂ ਪਹਿਲਾਂ ਮਿਲਦਾ ਜੇ ਇਸ ਲਾਈਨ 'ਚ ਹੈ ਨਹੀਂ ਸੀ ਪਤਾ ਨਹੀਂ ਕੀ ਠੋਕਰ ਵੱਜੀ ਕੀ ਮਾੜਾ ਸਮਾਂ ਪਤਾ ਨਹੀਂ ਮਾੜੀ ਸੰਗਤ ਨਾਲ ਭਰਾ ਜੁੜ ਗਿਆ ਤੇ ਗਲਤ ਰਾਹ 'ਤੇ ਪੈ ਗਿਆ ਹਨਾ ਚਲੋ ਬਾਅਦ ਵਿੱਚ ਸਾਡੇ ਸਾਰੇ ਭਰਾਵਾਂ ਨਾਲ ਜੋੜ ਕੇ ਹਨਾ ਇੱਕ ਵਧੀਆ ਜ਼ਿੰਦਗੀ ਅੱਜ ਜੀ ਰਿਹਾ ਇਹਨੂੰ 14 ਮਹੀਨੇ ਹੋ ਗਏ ਅੱਜ ਨਸ਼ੇ ਤੋਂ ਦੂਰ ਹੋਇਆ ਤੇ ਬਾਕੀ ਹੁਣ ਤੇਰਾ ਦਿਲ ਨਹੀਂ ਦੁਬਾਰਾ ਕਰਦਾ ਫਿਰ ਨਾ ਬਈ ਜਮਾ ਨਹੀਂ ਬਿਲਕੁਲ ਨਹੀਂ ਜਿਹੜੇ ਆ ਸਵਾਦ ਹੈ ਬਈ ਉਹ ਨਸ਼ੇਜ ਕਿੱਥੇ ਸੀ ਉਹ ਸਵਾਦ ਸੀ ਨਸ਼ੇ ਕਰਨ ਵਾਲਾ ਨਾ ਹਾਂਜੀ ਉਹ ਤਾਂ ਬਰਬਾਦੀ ਸੀ ਗਾਲਾਂ ਸੀ ਹਾਂਜੀ ਮਾਂ ਦੇ ਹੰਝੂ ਭੈਣ ਦੇ ਹੰਝੂ ਘਰ ਦੇ ਆ ਦੇ ਹੰਝੂ ਵਾਣਾ ਸਾਰੇ ਰੋਂਦੇ ਆ ਛੱਡਣ ਚ ਕੀ ਮਿਲ ਗਿਆ ਇਹੋ ਜਿਹਾ ਬਈ ਛੱਡਣ ਤੇ ਤਾਂ ਨਜ਼ਾਰੀ ਹੈ ਪਹਿਲਾਂ ਤਾਂ ਜਮਾ ਮਤਲਬ ਸੜੇਵੇ ਸੜੇਵੇ ਬੰਦੇ ਦੇ ਵੀ ਪੈਰੀ ਹੱਥ ਲਾ ਲਾ ਕੇ ਵੀ ਪੈਸੇ ਮੰਗਣ ਵਾਲੀ ਗੱਲ ਸੀਗੀ ਅੱਜ ਪੰਮੇ ਜਿਵੇਂ ਚੱਕ ਰੁਪਈਆ ਨਾ ਹੋਵੇ ਤਾਂ ਵੀ ਵਧੀਆ ਆਬੀ ਜ਼ਿੰਦਗੀ ਜਿਉਣੀ ਆ ਕਿ ਇਹ ਚੀਜ਼ ਐ ਨਹੀਂਗਾ ਵੀ ਆ ਚੀਜ਼ ਹੈ ਨਹੀਂਗੀ ਵੀ ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਆ ਸਰੀਰ ਰਿਕਵਰ ਆ ਆਪਦਾ ਵਧੀਆ ਜ਼ਿੰਦਗੀ ਜਿਉਣਾ ਹੈਗਾ ਕੱਲੇ ਰੋਟੀ ਦਾ ਇੱਕ ਹੋਆ ਹੋਰ ਕਿਸੇ ਚੀਜ਼ ਦੀ ਆ ਨਹੀਂ ਹੈਗੇ ਵੀ ਵੀ ਸਵੇਰੇ ਇਹ ਟੈਨਸ਼ਨ ਹੋਊਗੀ ਅੱਜ ਮੈਂ ਅੱਜ ਇਹ ਕਿੱਥੋਂ ਹੱਲ ਕਰੂੰਗਾ ਆ ਵੀ ਵਧੀਆ ਜ਼ਿੰਦਗੀ ਜਿਉਣੀ ਹੈ ਮੇਰੇ ਸਭ ਤੋਂ ਤਕੜੀ ਮਜਬੂਰੀ ਇਹੀ ਹੁੰਦੀ ਆ ਵੀ ਨਸ਼ੇ ਦੇ ਦੌਰਾਨ ਵੀ ਸਵੇਰੇ ਉੱਠ ਕੇ ਜਿਹੜਾ ਆਪਾਂ ਨੂੰ ਨਸ਼ੇ ਦਾ ਹੱਲ ਕਰਨਾ ਪੈਂਦਾ ਤੇ ਆ ਭਰਾਣੇ ਜੇ ਨਸ਼ਾ ਛੱਡਿਆ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਇਹਨੂੰ ਕੋਈ ਟੀਕਾ ਲਾਤਾ ਜਾਂ ਕੋਈ ਇਹਨੂੰ ਦਵਾਈ ਦੇਤੀ ਤੇ ਇਹ ਜਦੋਂ ਤੋਂ ਸਾਡੇ ਕੋਲ ਚਾਹ ਉਹ ਸੈਂਟਰ ਦੇ ਵਿੱਚ ਵੀ ਸੀ ਉਹ ਤੋਂ ਬਾਅਦ ਵੀ ਸਾਡੇ ਨਾਲ ਫੋਨ ਤੇ ਗੱਲਬਾਤ ਕਦੇ ਸਾਡੇ ਕੋਲ ਗੀੜਾ ਕੱਢ ਜਾਂਦਾ ਸੀ 2 4 ਦਿਨ ਲਾ ਜਾਂਦਾ ਸੀ ਮਲਕੀ ਨਾਲ ਜੁੜ ਕੇ ਰਿਹਾ ਜੇ ਕਹਿ ਦਾਂਗੇ ਵੀ ਅਸੀਂ ਤੁਹਾਨੂੰ ਕੋਈ ਦਵਾਈ ਇਹੋ ਜੀ ਦੇ ਦੇਣੀ ਆ ਜਿਨ੍ਹਾਂ ਤੁਸੀਂ ਨਸ਼ਾ ਛੱਡ ਦੋਗੇ ਉਹ ਕੰਮ ਨਹੀਂ ਹੋਣਾ ਨਾ ਤੁਹਾਨੂੰ ਉਂਗਲ ਫੜ ਕੇ ਤੁਰਨਾ ਕਿਸੇ ਨੇ ਨਾਲ ਤੇ ਇਹਦਾ ਤੁਸੀਂ ਆਪ ਹੀ ਤੁਰਨਾ ਤੇ ਰਸਤਾ ਤੁਹਾਨੂੰ ਅਸੀਂ ਦਿਖਾਵਾਂਗੇ ਤੁਰਨਾ ਤੁਸੀਂ ਆ ਸਹੀ ਗੱਲ ਆ ਭਰਾਵਾ ਦੀ ਇਹ ਨਸ਼ਾ ਕੇ ਹੋਈ ਚੀਜ਼ ਆ ਵੀਰੇ ਯਾਰ 100 100 ਕਿੱਲੇ ਵਾਲੇ ਨੂੰ ਮੰਗਤਾ ਬਣਾ ਦਿੰਦਾ ਮਾੜਾ ਬੰਦਾ ਚੀਜ਼ ਕੀ ਆ ਤੇ ਭਰਾ ਅੱਜ ਦੀ ਡੇਢ ਚ ਜੌਬ ਵੀ ਕਰ ਰਿਹਾ 10 12000 ਦੀ ਵਧੀ ਆ ਆਪਦੀ ਹੈ ਨਾ ਨਸ਼ਾ ਛੜਨ ਤੋਂ ਬਾਅਦ ਹੁੰਦਾ ਕੰਮ ਕਰ ਕੰਮ ਕਰੀ ਭਰਾ ਕਰਦਾ ਪਿਆ ਠੀਕ ਆ ਨਸ਼ੇ ਤੋਂ ਵੀ ਦੂਰ ਆ ਪਰਿਵਾਰ ਵੀ ਖੁਸ਼ ਆ ਤੇ ਸਾਰੇ ਜਣਿਆਂ ਨੂੰ ਸਾਡੇ ਭਰਾ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ ਕਿਉਂ ਦਾ ਵਸਦਾ ਰਹੀ క్లాਪਿੰਗ ਕਰ ਦਿਓ ਬਈ ਇੰਸ਼ਾ ਅੱਲਾਹ ਐਮ ਲਾਈਕ ਕੇ ਕਟੋ ਚਾ ਛੱਡ ਕੇ ਬਹੁਤ ਨਜ਼ਾਰੇ ਆ ਨਾ ਕੱਢਣੇ ਪੈਂਦੇ ਕਿਸੇ ਦੇ ਹੜੇ ਆ ਬੰਦ ਅੱਖਾਂ 'ਚ ਬਦਨਾਮੀ ਹੀ ਬਦਨਾਮੀ ਆ ਖੁੱਲੀਆਂ ਅੱਖਾਂ 'ਚ ਚੌਕਦੇ ਸਤਾਰ ਆ ਅੱਜ ਆਪਣੇ ਵੀਰੇ ਐਮਪ ਨੂੰ ਪੂਰੇ 14 ਮਹੀਨੇ ਹੋ ਗਏ ਜੀ ਨਸ਼ੇ ਤੋਂ ਦੂਰ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਤੁਸੀਂ ਵੀ ਜਰੂਰ ਕਮੈਂਟਾਂ ਦੇ ਵਿੱਚ ਮੁਬਾਰਕਾ ਜਰੂਰ ਦਿਆ ਕਰੋ ਇਹ ਵੀਡੀਓ ਸਿਰਫ ਤੁਹਾਡੀ ਹੋਪ ਲਈ ਕੇਕ ਕਟਿੰਗ ਦੀ ਵੀਡੀਓ ਪਾਈ ਜਾਂਦੀ ਆ ਵੀ ਇਹਨੂੰ ਦੇਖ ਕੇ ਜਿਹੜੇ ਵੀਰਾਂ ਦੇ ਦਿਮਾਗ 'ਚ ਆਉਂਦਾ ਵੀ ਨਸ਼ਾ ਨਹੀਂ ਛੱਡ ਹੋਊਗਾ ਉਹ ਵੀ ਕੋਸ਼ਿਸ਼ ਕਰਕੇ ਦੇਖਣ ਲੋ ਜੀ ਕੋਸ਼ਿਸ਼ ਕੀ ਖਾਂਦੀ ਕੀਤੀ ਮੇਰਾ ਵੀ ਬੰਦਾ ਖਾਣਾ ਹਾਂ ਲੈ ਤਨੂ ਵੀ ਆਬੀ ਬਰਾਏ ਨੂੰ ਸੀ ਐਮਪਰ